ਬਿਲਕੁਲ।
ਸਾਨੂੰ ਇਹਨਾਂ ਦਾ ਇੱਕ ਬੰਦਾ ਦੱਸ ਦੇ ਲੀਡਰ ਵੀ ਨਸ਼ਾ ਖਤਮ ਹੋ ਗਿਆ, ਅਸੀਂ ਇਹਨਾਂ ਦੀ ਸਹਾਇਤਾ ਕਰਾਂਗੇ ਵੀ ਹਾਂ ਤੁਸੀਂ ਇੱਥੇ ਨਸ਼ਾ ਖਤਮ ਕਰਤਾ। ਜੇ ਇਹ ਕਹਿਣ, ਮੈਂ ਹੁਣ ਇਹਨਾਂ ਨੂੰ 10 ਥਾਂ ਨਸ਼ਾ ਵਿਕਦਾ ਦਿਖਾ ਸਕਦਾ। ਹੁਣ 10 ਥਾਂ ਇਸ ਟਾਈਮ ਵਿਕੀ ਜਾਂਦਾ। 7 ਵਜੇ ਤੋਂ ਲੈ ਕੇ 11 ਵਜੇ ਤੱਕ ਕੁਆਂਟਲ ਨਸ਼ਾ ਨਿਕਲਦਾ ਮਾਨਸਾ 'ਚ। ਕਿਉਂ ਉਧਰ ਕਰ, ਉਹ ਕਹਿੰਦਾ ਫੜੋ ਫੜੋ, ਲੈ ਤੇਰੇ ਹੁਕਮ ਦੇ ਗੁਲਾਮ ਨੇ ਤੇਰੇ ਕਈ ਫੜਨਗੇ। ਮੈਂ ਉਹ ਕਰਤਾ, ਤੂੰ ਕੌਣ ਉਹਨਾਂ ਫੜਵਾਉਣ ਵਾਲਾ ਮੈਨੂੰ?
ਓਏ ਮੈਂ ਤਾਂ ਆਪੇ, ਮੈਂ ਜੇ ਦਿੱਤਾ ਲਿਖਿਆ ਨਾ ਫਿਰ ਫੜ ਵੀ ਲੈਣਗੇ।
ਤੂੰ ਦੇ ਦੇ ਜਿਹੜਾ ਕਰਨਾ ਕਰ ਲਾ ਓਏ, ਤੇ ਮੇਰਾ ਦਿੱਤਾ ਤੂੰ ਬਚਣਾ ਵੀ ਨਹੀਂ। ਇਹ ਤਾਂ 5 ਸਾਲਾਂ ਬਾਅਦ ਬੱਚੇ ਬਦਲ ਜਾਣਗੇ, ਫਿਰ ਅਗਲੀ ਸਰਕਾਰ ਆਊਗੀ, ਫਿਰ ਤੁਸੀਂ ਮਾਫੀਆਂ ਮੰਗਦੇ ਹੁੰਦੇ ਹੋ ਕਰਪਸ਼ਨ ਚ।
ਚੁੱਪ ਕਰੋ।
ਮੈਂ ਤਾਂ ਕਹੀ ਨਹੀਂ, ਤੂੰ ਕਿਹਾ ਮੈਨੂੰ ਮੇਰਾ ਬਚਣਾ, ਤੂੰ ਕਿਹਾ ਬਚਣਾ ਨਹੀਂ।
ਦੇਖ ਸਕਦੇ ਹੋ ਪੰਜਾਬ ਸਰਕਾਰ ਦੀ ਨਸ਼ਾ ਮੁਕਤੀ ਯਾਤਰਾ ਦਾ ਹਾਲ, ਨਗਰ ਕੌਂਸਲ ਦੇ ਅਧਿਕਾਰੀ।
ਤੂੰ ਕਿਹਾ ਤੂੰ ਬਚਿਆ ਨਹੀਂ ਮੇਰਾ ਦਿੱਤਾ, ਤੂੰ ਕਿਹਾ ਮੇਰਾ ਦਿੱਤਾ ਬਚਣਾ ਨਹੀਂ।
ਮਾਰੇਗਾ?
ਉਹ ਤੂੰ ਕਹੀ ਜਾਂਦਾ।
ਮਾਰੇਗਾ ਮੈਨੂੰ?
ਕਿਉਂ ਯਾਰ ਤੂੰ ਗੁੰਡਿਆਂ ਵਾਂਗੂ ਕਰੀ ਜਾਂਦਾ ਮੁਲਾਜ਼ਮ?
ਚਲੋ।
ਆ ਮੁਲਾਜ਼ਮ ਆਈ ਸਾਡੇ ਸ਼ਹਿਰ ਦਾ ਈਓ, ਆ ਈਓ ਮੁਲਾਜ਼ਮ ਹੈ, ਦੇਖ।